ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਘੈਂਟ ਘੈਂਟ ਕਾਰਾਂ। ਕਾਰਾਂ ਵੀ ਕੀ ਨੇ, ਤੋਹਫੇ ਨੇ ਇੱਕ ਰਕਮ ਦੇ। ਤੇ ਕਾਰਾਂ ਆਪਣੇ ਕੋਲ ਬਹੁਤ ਸਟਾਕ ਖੜਾ ਹੈਗਾ। ਅੱਜ ਮੀਂਹ ਕਰਕੇ ਕਾਰਾਂ ਬਾਹਰ ਨਹੀਂ ਲਾਈਆਂ, ਕੁਛ ਕਾਰਾਂ ਅੰਦਰ ਖੜੀਆਂ ਨੇਗੀਆਂ ਤੇ ਤਿੰਨ ਕਾਰਾਂ ਲਾਈਆਂ ਹੋਈਆਂ ਨੇ ਬਾਹਰ। ਕਾਰਾਂ ਦਾ ਸਟਾਕ ਆਪਣੇ ਕੋਲੇ ਰੈਡੀ ਹੋਇਆ ਹੈ। ਕਾਰਾਂ ਵੀ ਬਹੁਤ ਹੀ ਘੈਂਟ ਕਾਰਾਂ ਨੇ, ਨਗੀਨੇ ਨੇ ਇੱਕ ਰਕਮ ਦੇ। ਮਿੱਤਰੋ, ਆਓ ਤੁਹਾਨੂੰ ਦਿਖਾਈਏ ਪਹਿਲੀ ਕਾਰ, ਸਵਿਫਟ ਡਿਜ਼ਾਇਰ 2013 ਮਾਡਲ ਆ, ਦੂਸਰੇ ਓਨਰ ਦੀ ਕਾਰ ਹੈਗੀ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਲਾਏ ਸਲਾਏ ਬਿਲਕੁਲ ਨਵੇਂ, ਬਹੁਤ ਹੀ ਘੈਂਟ ਕਾਰ ਹੈਗੀ। ਸਾਰੇ ਸ਼ੀਸ਼ੇ ਨਾਲ ਦੇ, ਫਰੰਟ ਤੋਂ ਲੈ ਕੇ ਸਾਰੀ ਚੀਜ਼ ਨਾਲ ਦੀ ਹੈ। ਅੰਦਰੋਂ ਬਾਹਰੋਂ ਬਿਲਕੁਲ ਨਵੀਂ ਨਕੋਰ ਕਾਰ। Swift Dzire VDI 2013 model, second owner ਦੀ ਕਾਰ ਹੈਗੀ। ਆਲਮੋਸਟ ਸਾਰੇ ਕਾਗਜ਼ ਪੂਰੇ ਨੇ, ਬੀਮਾ ਵੀ ਹੈਗਾ ਕਾਰ ਦਾ, ਸਾਲ ਦਾ ਬੀਮਾ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਨਕੋਰ ਕਾਰ, 2013 ਮਾਡਲ, ਸੈਕੰਡ ਓਨਰ। ਕਾਰ ਦਾ ਪ੍ਰਾਈਸ ਰਹਿਣ ਵਾਲਾ ਹੈਗਾ ਸਿਰਫ 3 ਲੱਖ ਰੁਪਏ ਦੀ, 3 ਲੱਖ ਰੁਪਏ ਦੀ 13 ਮਾਡਲ ਡਿਜ਼ਾਇਰ। ਅਗਲੀ ਕਾਰ ਆ ਗਈ ਇਕੋ ਸਪੋਰਟ, 2017 ਮਾਡਲ, ਫਸਟ ਓਨਰ ਦੀ ਕਾਰ ਹੈ, ਹਰਿਆਣਾ ਨੰਬਰ ਹੈ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਨਕੋਰ, ਨਾਰਮਲ ਪੇਂਟ, ਕਾਰ ਦੇ ਸਟਿੱਕਰ ਸਾਰੇ ਨਾਲ ਦੇ, ਕੁੱਲ ਚੀਜ਼ ਨਾਲ ਦੀ। 21 ਤਰੀਕ 7ਵਾਂ ਮਹੀਨਾ 2017 ਮਾਡਲ, ਫਸਟ ਓਨਰ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈ ਕਾਰ ਦੀ, 60 ਪੈਸੇ ਤੋਂ 65 ਪੈਸੇ ਟਾਇਰ ਪਏ ਨੇ। 2017 ਮਾਡਲ ਹੈ, ਫਸਟ ਓਨਰ ਹੈ। ਕਾਰ ਦਾ ਪ੍ਰਾਈਸ ਰਹਿਣ ਵਾਲਾ ਹੈਗਾ 3,40,000 ਰੁਪਏ ਦੀ, NOC ਨਾਲ 3,40,000 ਰੁਪਏ ਦੀ, 2017 ਮਾਡਲ, 17.5 ਤੋਂ ਵੀ ਉੱਪਰ ਚੱਲ ਰਹੀ ਆ। ਅਗਲੀ ਕਾਰ ਆ ਗਈ ਸਿਆਜ। ਸਿਆਜ ਕਾਰ 2016 ਮਾਡਲ ਹੈ, ਫਸਟ ਓਨਰ ਕਾਰ ਆ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਆਲਮੋਸਟ ਓਰੀਜਨਲ ਕਾਰ, ਬਿਲਕੁਲ ਨਵੀਂ ਕਾਰ, ਸ਼ੋਰੂਮ ਕੰਡੀਸ਼ਨ, ਸ਼ੋਰੂਮ ਕੰਡੀਸ਼ਨ, ਪੰਜੇ ਟਾਇਰ ਨਵਿਆਂ ਦੀ ਕੰਡੀਸ਼ਨ ਦੇ ਵਿੱਚ ਨੇ। ਬਿਲਕੁਲ ਤੋਹਫਾ ਲੈ ਕੇ ਆਇਆ ਅੱਜ ਤੁਹਾਡੇ ਵਾਸਤੇ। 2016 ਮਾਡਲ ਹੈ, ਫਸਟ ਓਨਰ ਦੀ ਕਾਰ ਆ। ਕਾਰਾਂ ਦੇ ਪ੍ਰਾਈਜ਼ ਇਹੋ ਜਿਹੇ ਦਵਾਂਗੇ, ਤੁਸੀਂ ਕਹੋਗੇ ਵੀ ਹਾਂ, ਪ੍ਰਾਈਜ਼ ਸਾਨੂੰ ਮਿਲੇ ਨੇ।
ਬਿਲਕੁਲ ਨਗੀਨਾ ਕਾਰ, 2016 ਮਾਡਲ, ਫਸਟ ਓਨਰ, ਕਾਰ ਦੀ ਕੰਡੀਸ਼ਨ ਬਿਲਕੁਲ ਬ੍ਰੈਂਡ ਨਿਊ। ਕਾਰ ਮਿਲੂਗੀ 3,75,000 ਰੁਪਏ ਦੀ NOC ਨਾਲ। ਤੇ ਇੱਕ ਸਿਆਜ ਆਪਣੇ ਕੋਲ ਹੋਰ ਖੜੀ ਹੈ। ਕਾਰਾਂ ਬਹੁਤ ਖੜੀਆਂ ਨੇ, ਦੋ XUV ਖੜੀਆਂ ਨੇ, 15 ਮਾਡਲ ਡਿਜ਼ਾਇਰ ਖੜੀ ਆ, 11 ਮਾਡਲ ਵਰਨਾ ਫਲੂਇਡਿਕ ਖੜੀ ਆ ਤੇ ਕਾਰਾਂ ਸਾਰੀਆਂ ਸਟਾਕ 'ਚ ਅੰਦਰ ਖੜੀਆਂ ਨੇਗੀਆਂ। ਬਰੀਜਾ ਵੀ ਖੜੀ ਆ ਆਪਣੇ ਕੋਲੇ। ਜਿਸ ਵੀਰ ਨੂੰ ਕਾਰਾਂ ਦੀ ਜ਼ਰੂਰਤ ਹੈ, ਸੰਪਰਕ ਕਰ ਲਿਓ। ਸਿੱਧੂ ਕਾਰ ਬਾਜ਼ਾਰ, ਪਿੰਡ ਬੜਬਰ, ਡਿਸਟ੍ਰਿਕਟ ਸੰਗਰੂਰ, ਨੇੜੇ ਟੋਲ ਪਲਾਜ਼ਾ। ਸਤਿ ਸ੍ਰੀ ਅਕਾਲ, ਧੰਨਵਾਦ।